ਇਹ ਆ ਜੀ ਟੋਲ ਪਲਾਜ਼ਾ ਜੰਡਿਆਲਾ, ਨਿੱਜਰਪੁਰਾ ਟੋਲ ਪਲਾਜ਼ਾ ਜਿਸ ਨੂੰ ਕਿਹਾ ਜਾਂਦਾ। ਇੱਥੇ ਹਰ ਵੇਲੇ ਨਾ ਲਾਈਨਾਂ ਚਾਰ ਪੰਜ ਬੰਦ ਕਰ ਛੱਡਦੇ ਨੇ ਇਹ ਜੀ, ਤੇ ਕਿੰਨੀਆਂ ਕਿੰਨੀਆਂ ਲੰਬੀਆਂ ਲਾਈਨਾਂ 'ਚ ਲੋਕ ਪਰੇਸ਼ਾਨ ਹੁੰਦੇ ਆ। ਕੀ ਐਨ ਐਚ ਏ ਦੇ, ਨੈਸ਼ਨਲ ਹਾਈਵੇ ਦੇ ਜਿਹੜੇ ਕਾਇਦੇ ਕਾਨੂੰਨ ਆ, ਉਹ ਲਾਗੂ ਲੋਕਾਂ ਦੇ ਹੁੰਦੇ ਆ ਕਿ ਇਹਨਾਂ ਦੇ ਵੀ ਲਾਗੂ ਹੁੰਦੇ ਆ? ਕਿਉਂਕਿ ਲਾਗੂ ਜਿਹੜੇ ਕਾਨੂੰਨ ਆ, ਕਾਨੂੰਨ ਕਰਨ ਲਾਗੂ ਵਾਲਿਆਂ ਤੇ ਹੀ ਜਿਹੜੇ ਕਾਨੂੰਨ ਨਾਲ ਲਾਗੂ ਉਹ ਮੰਨਦੇ ਹੋਣੇ ਨਾ ਕਾਨੂੰਨਾਂ ਨੂੰ, ਤੇ ਫਿਰ ਬਹੁਤ ਮਾੜੀ ਗੱਲ ਹੈ, ਜਨਤਾ ਤੇ ਥੋੜੀ ਵੀ ਥੋਪੇ ਜਾਣੇ। ਇੱਥੇ ਤਿੰਨ ਮਿੰਟ, ਪੰਜ ਮਿੰਟ ਤੇ ਨਾਰਮਲੀ ਗੱਲਾਂ ਜਿਹੜੀਆਂ, ਇੱਥੇ ਅੱਧਾ ਅੱਧਾ ਘੰਟਾ ਲੋਕ ਪਰੇਸ਼ਾਨ ਹੁੰਦੇ ਆ। ਔਰ ਇੱਥੇ ਜਿਹੜੇ ਕੰਮ ਕਰਦੇ ਆ, ਅਨਟ੍ਰੇਨਡ ਬੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ, ਉਹ ਕਿੰਨਾ ਕਿੰਨਾ ਚਿਰ ਗੱਡੀਆਂ ਦਾ ਨੰਬਰ ਟਰੇਸ ਕਰਨ ਤੇ ਲਾ ਦਿੰਦੇ। ਸੋ ਆਹ ਹਾਲਾਤ ਨੇ ਇਹਨਾਂ ਟੋਲ ਪਲਾਜ਼ਿਆਂ ਦੇ ਪੰਜਾਬ ਦਿਆਂ ਦੇ। ਸਰਕਾਰ, ਪ੍ਰਸ਼ਾਸਨ, ਐਨਐਚਏ ਇਹਦੇ ਵੱਲ ਖਾਸ ਕਰਕੇ ਧਿਆਨ ਦੇਵੇ। ਨੈਸ਼ਨਲ ਹਾਈਵੇ ਬਣਾਏ ਆ, ਲੋਕ ਰੋਡ ਟੈਕਸ ਵੀ ਦਿੰਦੇ, ਟੋਲ ਟੈਕਸ ਵੀ ਦਿੰਦੇ, ਫਿਰ ਇੱਥੇ ਪਰੇਸ਼ਾਨੀਆਂ ਇੰਨੀਆਂ ਕਿ ਕੋਈ ਹਿਸਾਬ ਹੀ ਨਹੀਂ। ਕਿੰਨਾ ਕਿੰਨਾ ਚਿਰ ਲੋਕੀ ਐਮਰਜੈਂਸੀ ਖਲੋਤੇ ਰਹਿੰਦੇ, ਕੋਈ ਇੱਥੇ ਐਮਰਜੈਂਸੀ ਲਾਈਨ ਨਹੀਂ ਆ। ਜੇ ਕਿਸੇ ਨੂੰ ਕੋਈ ਗੱਲਬਾਤ ਹੋ ਜਾਏ, ਐਂਬੂਲੈਂਸਾਂ ਫਸੀਆਂ ਰਹਿੰਦੀਆਂ ਇੱਥੇ। ਇਹ ਹਾਲਾਤ ਆ। ਸੋ ਸਰਕਾਰ ਇਹਦੇ ਵੱਲ ਜਿਹੜਾ ਸਖਤ ਤੋਂ ਸਖਤ ਧਿਆਨ ਦੇਵੇ।